ਦੋਸਤੋ, ਜਿਸ ਤਰ੍ਹਾਂ ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕਰ ਚੁੱਕਾ ਕਿ ਚੌਂਕ ਮਹਿਤਾ ਡੇਰਾ ਜਿਹੜਾ ਕਿਸੇ ਦੇ ਭਿੰਡਰਾਂ ਟਕਸਾਲ ਸੀ, ਫਿਰ ਜਦੋਂ ਕਰਤਾਰ ਸਿੰਘ ਗੁਰਬਚਨ ਸਿੰਘ ਦੀ ਡੈਥ ਤੋਂ ਬਾਅਦ ਇਹਦਾ ਮੁਖੀ ਬਣਿਆ ਹੈ ਡੇਰੇ ਦਾ, ਤਾਂ ਇਹਨੇ ਚੌਂਕ ਮਹਿਤੇ ਚ ਆ ਕੇ ਸ਼ੁਰੂ ਕਰ ਲਿਆ ਤੇ ਭਿੰਡਰਾਂ ਮਹਿਤਾ ਇਸ ਦਾ ਨਾਂ ਰੱਖ ਲਿਆ ਤੇ 1977 'ਚ ਇਸ ਨਾਲ ਇਸ ਨੂੰ ਦਮਦਮੀ ਟਕਸਾਲ ਕਹਿਣਾ ਸ਼ੁਰੂ ਕਰਤਾ। ਇਹਨਾਂ ਨੇ 1984 ਤੋਂ ਬਾਅਦ ਖਾਸ ਕਰਕੇ, ਵੈਸੇ ਤਾਂ ਕੁਝ ਚਿਰ ਪਹਿਲਾਂ ਤੋਂ ਹੀ, ਜਦੋਂ ਭਾਈ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਨੇ ਉਹ ਲਾਈਮਲਾਈਟ ਵਿੱਚ ਆਏ ਨੇ, ਪਰ 1984 ਤੋਂ ਬਾਅਦ ਤੇ 26 ਜਨਵਰੀ 1986 ਤੋਂ ਬਾਅਦ ਇਹਨਾਂ ਨੇ ਇੱਕ ਕਿਸਮ ਦੀ ਧਾਰਮਿਕ ਦਹਿਸ਼ਤ ਫੈਲਾਉਣੀ ਸ਼ੁਰੂ ਕੀਤੀ ਹੋਈ ਹੈ। ਔਰ ਇਸ ਧਾਰਮਿਕ ਦਹਿਸ਼ਤ ਦਾ ਨਤੀਜਾ ਹੋਇਆ ਕਿ ਪਹਿਲਾਂ ਤਾਂ ਇਹਨਾਂ ਨੇ ਦਸਮ ਗ੍ਰੰਥ ਦੇ ਨਾਂ ਤੇ ਲੋਕਾਂ ਨੂੰ ਭੜਕਾਇਆ, ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬੇਇੱਜ਼ਤੀ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਇੱਕ ਸ਼ਰੀਕ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਸਿੱਖਾਂ 'ਚ ਜੋ ਫੁੱਟ ਇਹਨਾਂ ਨੇ ਪਾਈ ਹੈ, ਕਿਸੇ ਨਹੀਂ ਪਾਈ ਹੋਣੀ। ਇੱਕ ਟਕਸਾਲ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਟਕਸਾਲ ਕਹਿਣ ਦਾ ਫਰਾਡ ਇਹਨਾਂ ਨੇ ਕੀਤਾ, ਝੂਠ ਬੋਲ ਬੋਲ ਕੇ, ਹਾਲਾਂਕਿ ਕੋਈ ਨਹੀਂ ਉਹਨਾਂ ਦੇ ਨਾਲ ਸੰਬੰਧਿਤ। ਦੂਜਾ ਇਹਨਾਂ ਨੇ ਜਿਹੜਾ ਹੈ ਦਮਦਮੀ ਦਸਮ ਗ੍ਰੰਥ ਦੇ ਨਾਂ ਤੇ ਇਹਨਾਂ ਨੇ ਸਿੱਖਾਂ 'ਚ ਫੁੱਟ ਪਾਈ। ਸਿੱਖਾਂ ਵਿੱਚ ਦੋ ਨੁਕਤਿਆਂ ਤੇ ਫੁੱਟ ਪਾਈ ਵੀ ਇੱਕ ਤਾਂ ਸਾਡੀ ਅਸਲੀ ਮਰਿਆਦਾ ਹੈ, ਹਾਲਾਂਕਿ ਇਹ ਨਿਰਮਲੇ ਨੇ, ਨਿਰਮਲਿਆਂ ਦੀ ਮਰਿਆਦਾ, ਬ੍ਰਾਹਮਣੀ ਮਰਿਆਦਾ ਹੈ, ਔਰ ਇਹ ਸਿੱਖਾਂ ਤੇ ਠੋਸਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਖਾੜਕੂਵਾਦ ਦੇ ਨਾਂ ਤੇ, ਡਾਂਗ ਬੰਦੂਕ ਦੇ ਨਾਂ ਤੇ, ਦਹਿਸ਼ਤਗਰਦੀ ਦੇ ਨਾਂ ਤੇ ਇਹਨਾਂ ਨੇ। ਸੋ ਦੂਜੀ ਦਹਿਸ਼ਤਗਰਦੀ ਜਿਹੜੀ ਸੀ ਦਸਮ ਗ੍ਰੰਥ ਦੀ ਸੀ। ਤੇ ਇਸ ਤੋਂ ਬਾਅਦ ਜਦੋਂ ਦਹਿਸ਼ਤਗਰਦੀ ਫੈਲਦੀ ਗਈ, ਪਹਿਲਾਂ ਤੇ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਮੇਲ ਕਰ ਲਿਆ ਹਰਨਾਮ ਸਿੰਘ ਧੁੰਮਾ ਨੇ, ਜਿਸ ਨੂੰ ਕਿ ਥਰਡ ਏਜੰਸੀ ਜਿਹੜੀ ਇੰਟੈਲੀਜੈਂਸ ਨੇ ਅਮਰੀਕਾ ਦੇ ਸਿਟੀਜ਼ਨ ਹੋਣ ਦੇ ਬਾਵਜੂਦ ਇੱਥੇ ਲਿਆਂਦਾ ਔਰ ਪਤਾ ਨਹੀਂ ਕਿਸ ਤਰੀਕੇ ਨਾਲ ਇਸ ਨੂੰ ਰੱਖਿਆ ਜਾ ਰਿਹਾ, ਜਦ ਕਿ ਇਸ ਤਰ੍ਹਾਂ ਦੀ ਗੱਲਾਂ ਕਰਨ ਵਾਲਾ ਜਿਹੜਾ ਉਸ ਬੰਦੇ ਨੂੰ ਤਾਂ ਡਿਪੋਰਟ ਕੀਤਾ ਜਾਣਾ ਚਾਹੀਦਾ। ਇਹਦਾ ਮਤਲਬ ਇਹ ਥਰਡ ਏਜੰਸੀ ਦਾ ਹੀ ਬੰਦਾ ਹੈ, ਕੇਪੀ ਗਿੱਲ ਦਾ ਬੰਦਾ ਹੈ। ਕੇਪੀ ਗਿੱਲ ਨੇ ਇਹਨੂੰ ਪਾਸਪੋਰਟ ਲੈ ਕੇ ਭੇਜਿਆ ਸੀ। ਤੋ ਇਸ ਹਰਨਾਮ ਸਿੰਘ ਧੁੰਮਾ ਨੇ, ਜਿਹਦੇ ਬਾਰੇ ਇਹ ਵੀ ਚਰਚਾ ਹੈ ਕਿ ਇਹ ਜਿਹੜਾ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਵਾਉਣ ਵਾਲਿਆਂ ਦੀ ਕੁਲ ਵਿੱਚੋਂ ਬਹੁਤ ਦੂਰ ਤੋਂ ਹੈ। ਮੈਂ ਨਹੀਂ ਕਹਿੰਦਾ ਵੀ ਕਿਉਂਕਿ ਇਹਨੇ ਤਾਂ ਨਹੀਂ ਕੀਤਾ ਗ੍ਰਿਫਤਾਰ ਕਰਵਾਇਆ, ਪਰ ਉਹਦੀ ਕੁਲ ਚ ਹੋਣ ਦਾ, ਪਰ ਇੱਕ ਤਾਂ ਖੂਨ ਤਾਂ ਉਹੀ ਹੈ, ਪਰ ਮੈਂ ਇਸ ਦੇ ਬਾਵਜੂਦ ਇਸ ਨੂੰ ਇਸ ਗੱਲ ਨਹੀਂ ਕਹਿੰਦਾ। ਪਰ ਇਸ ਨੇ ਜਿਹੜੀ ਪਿਛਲੇ ਸਾਲ ਗੁੰਡਾਗਰਦੀ ਸ਼ੁਰੂ ਕੀਤੀ, ਧਾਰਮਿਕ ਦਹਿਸ਼ਤਗਰਦੀ ਗੁੰਡਾਗਰਦੀ ਸ਼ੁਰੂ ਕੀਤੀ, ਉਹ ਇਹ ਸੀ ਕਿ ਪੰਥਪ੍ਰੀਤ ਸਿੰਘ ਔਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਨੂੰ ਦੇ ਖਿਲਾਫ ਇਸ ਨੇ ਬੋਲਣਾ ਸ਼ੁਰੂ ਕਰ ਦਿੱਤਾ। ਔਰ ਜਦੋਂ ਇਸ ਨੇ ਇਸ ਦੇ ਖਿਲਾਫ ਬੋਲਿਆ ਔਰ ਉਹਨਾਂ ਨੇ ਇਸ ਦਾ ਜਵਾਬ ਦਿੱਤਾ, ਇਸ ਬਾਗੜ ਵੇਲੇ ਦਾ ਜਿਹੜਾ ਸੀਗਾ ਸਰਕਾਰੀ ਜਿਹੜਾ ਸਾਧ ਸੀਗਾ, ਉਹਦਾ ਥੋੜ੍ਹਾ ਜਿਹਾ ਰਾਜ਼ ਖੋਲ੍ਹਿਆ ਤੇ ਇਹਨਾਂ ਨੇ ਬੰਦੂਕਾਂ ਨਾਲ ਉਸ ਦੇ ਉੱਤੇ ਹਮਲਾ ਕਰ ਦਿੱਤਾ। ਅਕਾਲ ਪੁਰਖ ਦੀ ਮਿਹਰ ਨਾਲ ਉਹ ਤਾਂ ਬਚ ਗਿਆ ਭਾਈ ਰਣਜੀਤ ਸਿੰਘ ਤੇ ਉਹਦਾ ਇੱਕ ਸਾਥੀ ਸ਼ਹੀਦ ਹੋ ਗਿਆ। ਤੋ ਇਹਨਾਂ ਦੀ ਔਰ ਇਸ ਨੇ ਸ਼ਰੇਆਮ ਇਹ ਐਲਾਨ ਕੀਤਾ ਵੀ ਜੇ ਇਸ ਤਰ੍ਹਾਂ ਸਾਡੇ ਖਿਲਾਫ ਕੋਈ ਬੋਲੇਗਾ ਤੇ ਇਸ ਤਰ੍ਹਾਂ ਦੀਆਂ ਛਬੀਲਾਂ ਲਾ ਕੇ ਹਮਲੇ ਕੀਤੇ ਜਾਣਗੇ, ਕਤਲ ਕੀਤੇ ਜਾਣਗੇ। ਸੋ ਧਾਰਮਿਕ ਦਹਿਸ਼ਤਗਰਦੀ ਤੇ ਗੁੰਡਾਗਰਦੀ ਹੈ, ਇਸ ਦੇ ਬਾਵਜੂਦ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ।
ਔਰ ਅਜੇ ਤੱਕ ਇਹਨਾਂ ਦੇ ਉੱਤੇ, ਹਾਲਾਂਕਿ ਇਹਨਾਂ ਦੀ ਕਾਰਾਂ ਤੇ ਅਸਲੇ ਵੀ ਇਹਨਾਂ ਦੇ ਸਨ, ਪਰ ਇਹਨਾਂ ਨੂੰ ਕੁਝ ਨਹੀਂ ਕਿਹਾ। ਇਹਦਾ ਮਤਲਬ ਕਿ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਦੀ ਇਹਦੇ ਵਿੱਚ ਸਹਿਮਤੀ ਸੀ ਜਾਂ ਇਹਦੇ 'ਚ ਕੋਲੈਬੋਰੇਸ਼ਨ ਸੀ ਜਾਂ ਇਹਨੂੰ ਚੁੱਪ ਜਿਹੜੀ ਹਿਮਾਇਤ ਹਾਸਲ ਸੀ। ਖੈਰ, ਆਮ ਲੋਕਾਂ 'ਚ ਇਸ ਦੇ ਖਿਲਾਫ ਬੜਾ ਪ੍ਰਚਾਰ ਹੋਇਆ। ਮੈਂ ਵੀ ਢੱਡਰੀਆਂ ਵਾਲੇ ਦੇ ਉੱਤੇ ਹਮਲੇ ਦੇ ਸੰਬੰਧ ਵਿੱਚ ਇੱਕ ਵੀਡੀਓ ਕੱਢੀ, ਜਿਹੜੀ ਕਿ 10,000 ਤੋਂ ਜ਼ਿਆਦਾ ਲੋਕਾਂ ਨੇ ਵੇਖੀ। ਫਿਰ ਇਹਦੇ ਨਾਲ ਹੀ ਜਿਹੜਾ ਇਹਨਾਂ ਨੇ ਦਮਦਮੀ ਟਕਸਾਲ ਦਾ ਫਰਾਡ ਸ਼ੁਰੂ ਕੀਤਾ ਸੀ, ਉਹਦੇ ਬਾਰੇ ਵੀ ਇੱਕ ਵੀਡੀਓ ਕੱਢੀ, ਜਿਹੜੀ ਕਿ 15,000 ਤੋਂ ਜ਼ਿਆਦਾ ਲੋਕ ਵੇਖ ਚੁੱਕੇ ਨੇ। ਮੇਰੇ ਆਪਣੇ YouTube ਦੇ ਵੈਬਸਾਈਟ ਦੇ ਦੋਨਾਂ, ਮੈਂ ਉਹਨਾਂ ਦੀ ਵੀਡੀਓਜ਼ ਦੀ ਗੱਲ ਕਰ ਰਿਹਾ, ਬਾਹਰ ਪਤਾ ਨਹੀਂ ਕਿੰਨਿਆਂ ਨੇ ਵੇਖੀਆਂ ਹੋਣਗੀਆਂ ਤੇ ਕਿੰਨੀਆਂ ਕਾਪੀਆਂ ਹੋਈਆਂ ਹੋਣਗੀਆਂ। ਉਂਝ ਤਾਂ ਮੈਂ 2009 ਵਿੱਚ ਹੀ ਇਸ ਦੇ ਬਾਰੇ ਜਿਹੜੀ ਅਖੌਤੀ ਦਮਦਮੀ ਟਕਸਾਲ ਹੈ, ਇਹਦਾ ਅਸਲ ਖੋਲ੍ਹ ਚੁੱਕਾ ਸਾਂ, ਪਿਛੋਕੜ ਇਹਦਾ ਦੱਸ ਚੁੱਕਾ ਸਾਂ ਤੇ ਪਹਿਲਾਂ 1986 ਜਨਰਲ ਸਭਾ 'ਚ ਇਹਦੇ ਬਾਰੇ ਇੱਕ ਆਰਟੀਕਲ ਵੀ ਆ ਚੁੱਕਾ ਸੀ। ਤੋ ਖੈਰ, ਜਦੋਂ ਇਸ ਨੂੰ ਹਰਨਾਮ ਸਿੰਘ ਧੁੰਮਾ ਨੂੰ ਇਹ ਪਤਾ ਲੱਗਾ ਵੀ ਇਹ ਚੀਜ਼ਾਂ ਜਿਹੜੀਆਂ ਉਹਦੇ ਖਿਲਾਫ ਜਿਹੜਾ ਉਹਦਾ ਅਸਲ ਜਿਹੜਾ ਹੈ ਉਹਦਾ ਉਸ ਨੂੰ ਬੇਨਕਾਬ ਕਰ ਦਿੱਤਾ ਗਿਆ, ਉਹਦਾ ਅਸਲ ਦੱਸ ਦਿੱਤਾ ਗਿਆ ਹੈ, ਦਮਦਮੀ ਟਕਸਾਲ ਲਫ਼ਜ਼ ਜਿਹੜਾ ਹੈ ਸਿੱਖੀ 'ਚ ਮੌਜੂਦ ਹੀ ਨਹੀਂ ਹੈ, ਉਸ ਫਰਾਡ ਨੂੰ ਕਰ ਦਿੱਤਾ ਗਿਆ। ਤਾਂ ਇਸ ਨੇ ਫਿਰ ਹੋਰ ਹਮਲੇ ਕਰਨ ਦੀ ਸ਼ੁਰੂ ਕੀਤੀ ਔਰ ਇਸ ਨੇ ਐਲਾਨ ਕੀਤਾ ਕਿ ਅਸੀਂ ਪੰਜ ਸਿਰ ਲੈਣੇ ਹਨ, ਇੱਕ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ, ਇੱਕ Harjinder Singh Dilgeer ਦਾ, ਇੱਕ ਪ੍ਰੋਫੈਸਰ ਦਰਸ਼ਨ ਸਿੰਘ ਦਾ, ਇੱਕ ਪੰਥ ਪ੍ਰਕਾਸ਼ ਪ੍ਰੀਤ ਸਿੰਘ ਦਾ, ਇੱਕ ਗੁਰਚਰਨ ਸਿੰਘ ਜੀਵਨ ਵਾਲੇ ਦਾ। ਔਰ ਇਹ ਗੱਲਾਂ ਜਿਹੜੀਆਂ ਨੇ ਇਹਨਾਂ ਦੀਆਂ ਇੰਟਰਨੈਟ ਦੇ ਉੱਤੇ ਸਾਰੇ ਪਾਸੇ ਫੈਲੀਆਂ ਹੋਈਆਂ ਸਨ। ਤੋ ਇਸ ਤੇ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਆਇਆ ਦਸੰਬਰ 2016 ਵਿੱਚ, ਤਾਂ ਉਹਦੇ 'ਚ ਇੱਕ ਵੀਡੀਓ ਮੇਰੀ ਆਈ ਸੀ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਿੱਚ ਕਿਸੇ ਇਤਿਹਾਸ ਦੀ ਕਿਤਾਬ ਵਿੱਚ ਗੰਗੂ ਦਾ ਨਾਂ ਨਹੀਂ ਆਉਂਦਾ, ਧੁੰਮਾ ਤੇ ਦਰਬਾਰੀ ਮਸੰਦਾਂ ਦਾ ਨਾਂ ਆਉਂਦਾ ਹੈ। ਫਿਰ ਇਸ ਤਰ੍ਹਾਂ ਮੈਂ ਕਿਹਾ ਮੋਤੀ ਰਾਮ ਮਹਿਰੇ ਦਾ ਕਿਤੇ ਨਾਂ ਨਹੀਂ ਆਉਂਦਾ, ਇਹ ਤੇ ਕਿਤੇ ਵੀ ਨਹੀਂ ਆਉਂਦਾ ਕਿ ਟੋਡਰਮੱਲ ਨੇ ਸੰਸਕਾਰ ਕੀਤਾ। ਟੋਡਰਮੱਲ ਕਿਆਂ ਨੇ ਸੰਸਕਾਰ ਕੀਤਾ ਹੁੰਦਾ, ਟੋਡਰਮੱਲ ਨੇ ਆਪ ਨਹੀਂ ਕੀਤਾ। ਹੁਣ ਟੋਡਰਮੱਲ ਜਿਹੜਾ ਹੈ ਉਹ 1665-66 ਵਿੱਚ ਉਸ ਦੀ ਮੌਤ ਹੋ ਚੁੱਕੀ ਹੈ, ਜਿਹੜੀ ਕਿਤਾਬਾਂ ਸਾਹਮਣੇ ਵਿੱਚ ਆ ਚੁੱਕਾ ਹੈ ਤੇ ਸ਼੍ਰੋਮਣੀ ਕਮੇਟੀ ਦੀਆਂ ਆਪਣੀਆਂ ਕਿਤਾਬਾਂ ਵਿੱਚ ਵੀ ਆ ਚੁੱਕਾ ਹੈ। ਵੀ ਇਹ ਕਹਿਣਾ ਵੀ ਇਹਦੇ ਨਾਲ ਜਿਹੜਾ ਹਿਸਟਰੀ ਵਿਗਾੜੀ ਜਾਂਦੀ ਹੈ ਵੀ ਗੰਗੂ ਦਾ ਜਿਹੜਾ ਨਾਂ ਨਹੀਂ ਮਿਲਦਾ ਪੁਰਾਣੇ, ਮੈਂ ਇਹੀ ਕਿਹਾ ਸੀ ਪੁਰਾਣੀਆਂ ਕਿਤਾਬਾਂ ਵਿੱਚ ਗੰਗੂ ਦਾ ਨਾਂ ਨਹੀਂ ਮਿਲਦਾ, ਮੋਤੀ ਰਾਮ ਮਹਿਰਾ ਦਾ ਨਾਂ ਨਹੀਂ ਮਿਲਦਾ, ਇਹ ਨਹੀਂ ਮਿਲਦਾ ਕਿ ਟੋਡਰਮੱਲ ਨੇ ਸੰਸਕਾਰ ਕੀਤਾ। ਸੋ ਹੁਣ ਮੈਂ ਤੁਹਾਨੂੰ ਕੁਝ ਸਫ਼ੇ ਦੱਸਣੇ ਚਾਹਾਂਗਾ। ਸੰਤੋਖ ਸਿੰਘ ਕਵੀ, ਜਿਹਦੇ ਤੇ ਸ਼੍ਰੋਮਣੀ ਕਮੇਟੀ ਅੱਜ ਤੱਕ 2 ਕਰੋੜ ਰੁਪਈਆ ਖਰਚ ਚੁੱਕੀ ਹੈ ਤੇ ਉਸ ਨੂੰ ਸੰਪਾਦਨ ਕਰਵਾ ਰਹੀ ਹੈ ਡਾਕਟਰ ਕਿਰਪਾਲ ਸਿੰਘ ਕੋਲੋਂ, ਔਰ ਉਹਦੇ 5946 ਔਰ 47 ਸਫ਼ਿਆਂ ਦੇ ਉੱਤੇ ਇਸ ਜਿਹੜੀ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਸ਼ਹੀਦੀ ਦਾ ਜ਼ਿਕਰ ਹੈ, ਉਹਦੇ 'ਚ ਕਿਸੇ ਗੰਗੂ ਦਾ, ਕਿਸੇ ਮੋਤੀ ਰਾਮ ਮਹਿਰਾ ਦਾ ਨਾਮ ਨਹੀਂ ਆਉਂਦਾ। ਹਾਲਾਂਕਿ ਉਸਨੇ ਇਹ ਗਲਤ ਜ਼ਰੂਰ ਕੀਤਾ ਹੈ ਕਿ ਸਾਹਿਬਜ਼ਾਦੇ ਛੋਟੇ ਦਾ ਨਾਂ ਜਿਹੜਾ ਹੈ ਜੋਰਾਵਰ ਸਿੰਘ ਦੀ ਥਾਂ ਤੇ ਜੁਝਾਰ ਸਿੰਘ ਲਿਖਿਆ ਹੈ। ਸੋ ਇਸ ਗੱਲ ਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਉਹ ਕਿੰਨੀਆਂ ਗਲਤ ਗੱਲਾਂ ਲਿਖ ਚੁੱਕਾ ਤੇ ਮਾਤਾ ਗੁਜਰੀ ਉਜੜੀ ਉਹ ਲਿਖ ਚੁੱਕਾ ਹੈ, ਔਰ ਉਸ ਦੇ ਬਾਰੇ 'ਚ ਕਦੇ ਹਰਨਾਮ ਸਿੰਘ ਧੁੰਮੇ ਨੇ ਗੱਲ ਨਹੀਂ ਕੀਤੀ।
ਗਿਆਨੀ ਗਿਆਨ ਸਿੰਘ ਦੀ ਕਿਤਾਬ ਪੰਥ ਪ੍ਰਕਾਸ਼, ਰਤਨ ਸਿੰਘ ਭੰਗੂ ਦੀ ਕਿਤਾਬ ਪ੍ਰਾਚੀਨ ਪੰਥ ਪ੍ਰਕਾਸ਼ 1845 ਦੀ ਛਪੀ 46 ਦੀ, ਉਹਦੇ ਚ ਸਫਾ 41 ਦੇ ਉੱਤੇ ਸਾਹਿਬਜ਼ਾਦਾ ਤੇ ਮਾਤਾ ਗੁਜਰੀ ਦਾ ਜਿਹੜਾ ਉਹ ਸ਼ਹੀਦੀ ਦਾ ਲਿਖਿਆ। ਉੱਥੇ ਕਿਤੇ ਗੰਗੂ ਦਾ ਨਾਂ ਨਹੀਂ, ਉੱਥੇ ਕਿਸੇ ਮੋਤੀ ਰਾਮ ਮਹਿਰੇ ਦਾ ਨਾਂ ਨਹੀਂ, ਉੱਥੇ ਕਿਸੇ ਟੋਡਰ ਮੱਲ ਦਾ ਨਾਂ ਨਹੀਂ। ਗਿਆਨੀ ਗਿਆਨ ਸਿੰਘ, ਜਿਹਨੂੰ ਇਹ ਆਪਣਾ ਉਸਤਾਦ ਮੰਨਦੇ ਨੇ ਸਾਹਿਤਕਾਰ, 1742 ਤੋਂ 1749 ਸਫੇ ਤੱਕ ਪੰਥ ਪ੍ਰਕਾਸ਼ ਵਿੱਚ ਉਸ ਨੇ ਜਿਹੜਾ ਸਾਹਿਬਜ਼ਾਦਾ ਤੇ ਮਾਤਾ ਗੁਜਰੀ ਦਾ ਜਿਹੜਾ ਹਾਲ ਤਫਸੀਲ ਨਾਲ ਜਿੰਨਾ ਦਿੱਤਾ, ਕਿਸੇ ਗੰਗੂ ਦਾ ਨਾਂ ਨਹੀਂ, ਕਿਸੇ ਮੋਤੀ ਰਾਮ ਮਹਿਰੇ ਦਾ ਨਾਂ ਨਹੀਂ, ਕਿਤੇ ਨਹੀਂ ਵੀ ਟੋਡਰ ਮੱਲ ਨੇ ਸੰਸਕਾਰ ਕੀਤਾ ਹੈ। ਫਿਰ ਸਾਡੇ ਕੋਲ ਆਉਂਦੀ ਹੈ ਗੁਰੂ ਕੀਆਂ ਸਾਖੀਆਂ, ਉਹਦੇ 'ਚ ਸਫਾ 155 ਔਰ 163 ਦੋਨਾਂ ਦੇ ਉੱਤੇ ਇਹਦਾ ਜ਼ਿਕਰ ਹੈ ਤੇ ਉਹਦੇ 'ਚ ਕਿਤੇ ਨਹੀਂ ਗੰਗੂ ਦਾ ਨਾਂ, ਕਿਤੇ ਨਹੀਂ ਟੋਡਰਮੱਲ ਦਾ ਨਾਂ, ਕਿਤੇ ਮੋਤੀ ਰਾਮ ਮਹਿਰੇ ਦਾ ਨਾਂ ਨਹੀਂ। ਕੋਇਰ ਸਿੰਘ ਦਾ ਹੈ ਗੁਰਬਿਲਾਸ ਜਿਹੜਾ ਹੈ ਦਸਵੀਂ ਪਾਤਸ਼ਾਹੀ ਦੇ ਬਾਰੇ 'ਚ, ਉਹਦੇ 'ਚ 220 21 ਔਰ 226 ਤੋਂ ਜਿਹੜਾ ਇਹਦੇ ਵਿੱਚ ਆ ਕੇ ਉਹਦੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦਾ ਜਿਹੜਾ ਹਾਲ ਲਿਖਿਆ, ਉਹਦੇ ਵਿੱਚ ਵੀ ਕਿਤੇ ਨਹੀਂ ਲਿਖਿਆ ਕਿ ਕੋਈ ਗੰਗੂ ਨਾਂ ਦਾ ਬੰਦਾ ਵੀ ਸੀ, ਕੋਈ ਮੋਤੀ ਰਾਮ ਮਹਿਰਾ ਦਾ ਨਾਂ ਬੰਦਾ ਵੀ ਸੀ, ਕੋਈ ਟੋਡਰਮੱਲ ਨੇ ਸੰਸਕਾਰ ਕੀਤਾ। ਇਹ ਸਾਰੀਆਂ ਗੱਲਾਂ ਕਿਸੇ 'ਚ ਨਹੀਂ ਹਨ। ਕਥਾ ਗੁਰੂ ਕੇ ਸੁਤਨ ਕੀ, ਜਿਹੜੀ ਗੁਰੂ ਸਾਹਿਬ ਦੇ ਮਾਤਾ ਜੀ ਗੁਜਰੀ ਨੂੰ ਲਿਆਉਣ ਵਾਲਾ ਦੁੰਨਾ ਸਿੰਘ ਸੀ, ਉਹਦੀ ਲਿਖੀ ਹੋਈ ਹੈ, ਉਹਦੀ ਲਿਖਾਈ ਹੋਈ ਹੈ ਜਾਂ ਲਿਖੀ ਹੋਈ ਹੈ, ਉਹ ਨਾਂ ਉਹਦਾ ਹੀ ਆਉਂਦਾ। ਤੇ ਉਸ ਦੇ ਵਿੱਚ ਵੀ ਜਿਹੜਾ ਕਿਸੇ ਗੰਗੂ, ਮੋਤੀ ਰਾਮ ਮਹਿਰਾ ਤੇ ਟੋਡਰਮੱਲ ਦੀ ਗੱਲ ਜ਼ਿਕਰ ਤੱਕ ਨਹੀਂ ਆਉਂਦਾ। ਹੁਣ ਇਹ ਕਹਿਣਾ ਬਈ ਦਿਲਗੀਰ ਨੇ ਕਿ ਪੁਰਾਣੀ ਕਿਤਾਬਾਂ 'ਚ ਨਹੀਂ ਮਿਲਦਾ, ਦਿਖਾਓ ਕਿਹੜੀ ਕਿਤਾਬ 'ਚ? ਕਿਸੇ ਵੀ ਕਿਤਾਬ 'ਚ ਨਹੀਂ। ਅਸਲੀਅਤ ਉਹੀ ਜਿਹੜੀ ਮੈਂ ਹੁਣ ਜ਼ਿਕਰ ਕਰਕੇ ਹਟਿਆ ਕਿ ਹਰਨਾਮ ਸਿੰਘ ਧੁੰਮਾ ਨੂੰ ਤਕਲੀਫ ਸੀ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ Harjinder Singh Dilgeer ਨੇ ਹਮਾਇਤ ਕਿਉਂ ਕੀਤੀ ਹੈ, ਜਾਂ ਅਖੌਤੀ ਦਮਦਮੀ ਟਕਸਾਲ ਦਾ ਜਿਹੜਾ ਰਾਜ਼ ਕਿਉਂ ਖੋਲ੍ਹਿਆ ਵੀ ਇਹ ਨਿਰਮਲੇ ਤੇ ਬ੍ਰਾਹਮਣ ਉਹੀ ਨੇ ਮਹੰਤ ਨੇ ਜਿਨ੍ਹਾਂ ਨੇ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਸੀ, ਜਿਨ੍ਹਾਂ ਕੋਲੋਂ 1920 ਵਿੱਚ ਗੁਰਦੁਆਰੇ ਆਜ਼ਾਦ ਕਰਵਾਏ ਗਏ। ਤਾਂ ਉਸ ਨੇ ਕੀ ਕੀਤਾ? ਸਭ ਤੋਂ ਪਹਿਲਾਂ ਤਾਂ ਇੰਗਲੈਂਡ ਦੇ ਇੱਕ ਪੱਤਰਕਾਰ ਜਿਹੜਾ ਕਿ ਯੈਲੋ ਜਰਨਲਿਜ਼ਮ ਵਾਸਤੇ ਮੰਨਿਆ ਗਿਆ ਹੈ, ਉਸ ਬੰਦੇ ਕੋਲੋਂ ਇਹਨਾਂ ਨੇ ਬਦਨੀ ਕਲਾਂ, ਮਨਪ੍ਰੀਤ ਸਿੰਘ ਬਦਨੀ ਕਲਾਂ ਕੋਲੋਂ ਇੱਕ ਜਿਹੜੀ ਇਹ ਟੇਬਲ ਨਿਊਜ਼ ਲਿਖਵਾਈ ਵੀ ਬੜਾ ਇਹਦੇ ਖਿਲਾਫ ਪ੍ਰਚਾਰ ਕੀਤਾ, ਰੋਸ ਕੀਤਾ ਜਾ ਰਿਹਾ ਲੋਕਾਂ ਵਿੱਚ, ਕੋਈ ਰੋਸ ਨਹੀਂ, ਕੋਈ ਗੱਲ ਨਹੀਂ। ਔਰ ਉਸ ਖਬਰ ਵਿੱਚ ਨਾਂ ਵੀ ਕਿਸੇ ਦਾ ਨਾ ਸੀ। ਉਹ ਖਬਰ ਛਾਪ ਕੇ ਅਜੀਤ 'ਚ ਹੀ ਛਪਾਉਂਦਾ, ਹੋਰ ਕਿਤੇ ਖਬਰਾਂ ਇਹਨਾਂ ਦੀਆਂ ਛਪਦੀਆਂ ਨਹੀਂ। ਤਾਂ ਅਜੀਤ ਤੇ ਛਪਣ ਤੋਂ ਬਾਅਦ ਉਸੇ ਦਿਨ ਹੀ, ਇਹ ਨਹੀਂ ਵੀ ਕੋਈ ਘੰਟੇ ਮਹੀਨੇ ਪਏ ਹੋਣ, ਦਿਨ ਪਏ ਹੋਣ, ਉਸੇ ਦਿਨ ਹੀ ਹਰਨਾਮ ਸਿੰਘ ਧੁੰਮਾ ਦਾ ਬਿਆਨ ਆ ਗਿਆ ਵੀ ਬੜਾ ਰੋਸ ਪਾਇਆ ਜਾਂਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸੇ ਵੇਲੇ ਹੀ ਬਿਨਾਂ ਵੀਡੀਓ ਵੇਖੇ ਹੀ ਜਿਹੜਾ ਅਕਾਲ ਤਖਤ ਦੇ ਗ੍ਰੰਥੀ ਗਿਆਨੀ ਗੁਰਬਚਨ ਸਿੰਘ ਨੂੰ ਚਿੱਠੀ ਲਿਖਤੀ ਵੀ ਇਹਤੇ ਐਕਸ਼ਨ ਲਿਆ ਜਾਵੇ। ਤੇ ਗਿਆਨੀ ਗੁਰਬਚਨ ਸਿੰਘ ਨੇ ਇਸ ਤੋਂ ਬਾਅਦ ਇੱਕ ਕਮੇਟੀ ਬਣਾਤੀ। ਹਾਲਾਂਕਿ ਗਿਆਨੀ ਗੁਰਬਚਨ ਸਿੰਘ ਨੇ ਕੋਈ ਐਕਸ਼ਨ ਨਹੀਂ ਲਿਆ, ਕੋਈ ਗਲਤ ਗੱਲ ਨਹੀਂ ਕਹੀ, ਉਹਨੇ ਕਮੇਟੀ ਬਣਾਤੀ ਔਰ ਉਸ ਕਮੇਟੀ ਸ਼੍ਰੋਮਣੀ ਕਮੇਟੀ ਦੇ ਆਪਣੇ ਦੋ ਤਿੰਨ ਸਕੱਤਰ ਨੇ ਵਿਚਾਰੇ, ਜਿਨ੍ਹਾਂ ਨੂੰ ਮਜਬੂਰਨ, ਕਿਉਂਕਿ ਮੁਲਾਜ਼ਮ ਨੇ, ਉਹਨਾਂ ਨੂੰ ਆਪਣੀ ਨੌਕਰੀ ਕਾਇਮ ਰੱਖਣ ਲਈ ਅੱਗੋਂ ਜਿਹੜੀਆਂ ਹੋਰ ਪੋਸਟਾਂ ਲੈਣ ਵਾਸਤੇ ਮਜਬੂਰਨ ਇਹਨਾਂ ਦੇ ਵਿੱਚ ਹਾਂ ਛਾਂ ਭਰਨੀ ਪੈਣੀ ਹੈ। ਔਰ ਇੱਕ ਜਿਹੜਾ ਉਹਨਾਂ ਵਿੱਚ ਕਿਰਪਾਲ ਸਿੰਘ ਦਾ ਜਵਾਈ ਹੈ, ਜਿਹੜਾ ਕਿ ਇੱਕ ਵੀਡੀਓ ਵਿੱਚ ਕਹਿ ਵੀ ਚੁੱਕਾ ਹੈ, ਬਹੁਤ ਜ਼ਿਆਦਾ ਬੋਲ ਵੀ ਚੁੱਕਾ ਹੈ। ਸੋ ਉਹ ਜਿਹੜਾ ਸ਼ਖਸ ਹੈ ਇੰਦਰਜੀਤ ਸਿੰਘ ਗੋਗਵਾਨੀ, ਉਹ ਹੈ। ਬਾਕੀ ਜਿਹੜੇ ਨੇ ਉਹਨਾਂ ਨੂੰ ਕੁਝ ਪਤਾ ਨਹੀਂਗਾ ਇਤਿਹਾਸ ਦਾ। ਵੈਸੇ ਇਹਨਾਂ 'ਚੋਂ ਕੋਈ ਵੀ ਬੰਦਾ ਨਹੀਂ, ਕੁਝ ਜਿਹੜਾ ਤੁਸੀਂ ਰੂਪ ਸਿੰਘ ਹੋਰਾਂ ਨੂੰ ਇਤਿਹਾਸ ਦਾ ਬੰਦਾ ਕਹਿ ਸਕਦੇ ਹੋ। ਤਾਂ ਖੈਰ, ਇਹਨਾਂ ਨੇ ਇਹ ਸਾਰੀ ਕਮੇਟੀ ਬਣਾਈ ਜਿਹਦਾ ਮਕਸਦ ਇਹ ਸੀਗਾ ਵੀ 4 ਫਰਵਰੀ ਨੂੰ ਇਲੈਕਸ਼ਨ ਲੰਘਣ ਤੋਂ ਬਾਅਦ 8 ਨੂੰ ਅਸੀਂ ਫਤਵਾ ਜਾਰੀ ਕਰ ਦਿਆਂਗੇ। ਮੈਂ ਇਸ ਸਬੰਧ ਵਿੱਚ ਕੈਪਟਨ ਅਮਰਿੰਦਰ ਸਿੰਘ ਤੱਕ ਗੱਲ ਪਹੁੰਚਾਈ, ਮੈਨੂੰ ਅਸ਼ੋਰੈਂਸ ਦਿੱਤਾ ਗਿਆ ਵੀ ਜਦੋਂ ਉਹਨਾਂ ਦੀ ਸਰਕਾਰ ਆ ਜਾਏਗੀ 11 ਮਾਰਚ ਨੂੰ, ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਜੋ ਦਹਿਸ਼ਤਗਰਦੀ ਫੈਲਾਈ ਹੈ, ਇਹਦੇ 'ਚ ਇਕਬਾਲ ਸਿੰਘ ਪਟਨੇ ਵਾਲਾ ਵੀ ਸ਼ਾਮਲ ਹੈ, ਜਿਸਨੇ ਪਟਨਾ ਸਾਹਿਬ ਦੀ ਸਟੇਜ ਤੋਂ ਕਿਹਾ, ਪਰਮਜੀਤ ਸਿੰਘ ਰਾਣਾ ਜਿਹਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਔਰ ਉਸਨੇ ਬੰਗਲਾ ਸਾਹਿਬ ਦੀ ਸਟੇਜ ਤੋਂ ਬਕਵਾਸ ਕੀਤੀ, ਇੱਕ ਰਾਗੀ ਨੇ ਵੀ ਬਕਵਾਸ ਕੀਤੀ ਔਰ ਇਹ ਸਾਰੀ ਸੀ ਲੋਕਾਂ ਵਿੱਚ ਦਹਿਸ਼ਤ ਫੈਲਾ ਕੇ ਹਮਲਾ ਕਰਵਾਇਆ ਜਾਏ। ਲੋਕਾਂ ਵੱਲੋਂ ਜਿਹੜੀਆਂ ਧਮਕੀਆਂ ਦਵਾਈਆਂ ਦੀਆਂ ਧਮਕੀਆਂ ਦੀਆਂ ਵੀਡੀਓ ਵੀ ਮੌਜੂਦ ਹਨ, ਜਿਹੜੀਆਂ ਅਖਬਾਰਾਂ ਦੀ ਖਬਰਾਂ ਵੀ ਮੌਜੂਦ ਨੇ। ਤੋ ਇਹ ਸਾਰਾ ਕੁਝ ਜਿਹੜਾ ਸੀ ਇਹਨਾਂ ਨੇ ਨਫ਼ਰਤ ਤੇ ਦਹਿਸ਼ਤ ਫੈਲਾਉਣ ਵਾਸਤੇ ਕੀਤਾ, ਜਿਵੇਂ ਕਿ ਧਾਰਮਿਕ ਦਹਿਸ਼ਤ ਜਿਹੜੀ ਹੈ ਚੌਕ ਮਹਿਤਾ ਡੇਰਾ ਦਾ ਹਰਨਾਮ ਸਿੰਘ ਅੱਗੇ ਹੀ ਫੈਲਾਉਂਦਾ ਰਿਹਾ। ਸੋ ਸਰਕਾਰ ਇਹਨਾਂ ਦੀ ਜਦੋਂ ਖਤਮ ਹੋਏਗੀ ਪ੍ਰਕਾਸ਼ ਸਿੰਘ ਬਾਦਲ ਦੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਏਗੀ, ਇਹਨਾਂ ਸਾਰਿਆਂ ਤੇ ਜਿਹੜਾ ਹੈ ਫੌਜਦਾਰੀ ਮੁਕੱਦਮਾ ਚਲਾਇਆ ਜਾਏਗਾ ਔਰ ਜੇਕਰ 8 ਤਰੀਕ ਨੂੰ ਉਹਨਾਂ ਨੇ ਹੋਰ ਹਰਕਤ ਕੀਤੀ ਤਾਂ ਉਹਦੇ 'ਚ ਉਹਨਾਂ ਦੇ ਨਾਂ ਵੀ ਆਉਣਗੇ, ਵਰਨਾ ਇਹਦੇ ਵਿੱਚ ਜਿਹੜੇ ਨਾਂ ਆਉਂਦੇ ਨੇ ਉਹਦੇ 'ਚ ਹੈ ਹਰਨਾਮ ਸਿੰਘ ਧੁੰਮਾ, ਕਿਰਪਾਲ ਸਿੰਘ ਬਡੂੰਗਰ ਜਿਸ ਨੇ ਇਹਦੇ ਖਿਲਾਫ ਇੱਕਦਮ ਐਕਸ਼ਨ ਲਿਆ, ਇਕਬਾਲ ਸਿੰਘ ਪਟਨਾ ਸਾਹਿਬ ਔਰ ਤੇ ਜਿਹੜਾ ਪਰਮਜੀਤ ਸਿੰਘ ਰਾਣਾ ਦਿੱਲੀ ਵਾਲਾ ਤੇ ਇੱਕ ਰਾਗੀ ਜਿਹੜਾ ਹਰਚਰਨ ਸਿੰਘ ਹੈ। ਤੋ ਇਹਨਾਂ ਦੇ ਖਿਲਾਫ ਐਕਸ਼ਨ ਆਏਗਾ। ਪਰ ਜੇਕਰ ਇਹਨਾਂ ਨੇ ਪੁਜਾਰੀਆਂ ਨੇ ਜਾਂ ਉਸ ਕਮੇਟੀ ਨੇ ਕੋਈ ਹਰਕਤ ਕੀਤੀ ਤਾਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਆਇਆ ਜਾਏਗਾ, ਯਾਨੀ ਕਿ 5 ਤੇ 7 12 ਬੰਦੇ ਉਹਦੇ 'ਚ ਪੰਜਾਂ ਦੇ ਨਾਲ ਹੋਰ ਸ਼ਾਮਿਲ ਹੋ ਜਾਣਗੇ। ਸੋ ਇਹਨਾਂ ਤੇ ਐਕਸ਼ਨ ਲਿਆ ਜਾਏਗਾ। ਸੋ ਇਸ ਕਰਕੇ ਸੰਗਤ ਨੂੰ ਇਹ ਦੱਸਣ ਵਾਸਤੇ ਜਾਰੀ ਕੀਤਾ ਗਿਆ ਵੀ ਜੋ ਕੁਝ ਉਸ ਵੀਡੀਓ ਵਿੱਚ ਕਿਹਾ ਗਿਆ ਸੀ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਬਾਰੇ, ਕਿਸੇ ਵੀ ਇਤਿਹਾਸ ਦੀ ਕਿਤਾਬ ਵਿੱਚ ਉਹ ਗੱਲਾਂ ਨਹੀਂ ਹਨ ਜਿਹੜੀਆਂ ਕਿ ਇਹ ਕਹਿੰਦੇ ਹਨ ਵੀ ਉਹ ਗਲਤ ਕਹੀਆਂ ਹਨ। ਸੋ ਜੇਕਰ ਉਹ ਸਾਰੇ ਦੇ ਸਾਰੇ ਇਤਿਹਾਸਕਾਰ ਹੀ ਗਲਤ ਨੇ ਤੇ ਹਰਨਾਮ ਸਿੰਘ ਧੁੰਮਾ ਹੀ ਜਿਹੜਾ ਹੈ ਸਹੀ ਹੈ, ਫਿਰ ਤੇ ਗੱਲ ਠੀਕ ਹੈ। ਸੋ ਜਿਹੜੇ ਨਿਰਮਲੇ ਤੇ ਬ੍ਰਾਹਮਣ ਠੀਕ ਨੇ, ਫਿਰ ਤੇ ਠੀਕ ਹੈ। ਸੰਤੋਖ ਸਿੰਘ ਗਲਤ ਹੈ, ਰਤਨ ਸਿੰਘ ਭੰਗੂ ਗਲਤ ਹੈ, ਗਿਆਨੀ ਗਿਆਨ ਸਿੰਘ ਗਲਤ ਹੈ, ਸੁੱਖਾ ਸਿੰਘ ਤੇ ਕੋਇਰ ਸਿੰਘ ਗਲਤ ਨੇ, ਗੁਰੂ ਕੀਆਂ ਸਾਖੀਆਂ ਵਾਲਾ ਸਰੂਪ ਸਿੰਘ ਕੌਸ਼ਿਸ਼ ਗਲਤ ਹੈ, ਕਥਾ ਗੁਰੂ ਕੇ ਸੁੱਤਨ ਕੀ ਵਾਲਾ ਗਲਤ ਹੈ, Harjinder Singh Dilgeer ਵੀ ਗਲਤ ਹੈ ਤੇ ਠੀਕ ਹੈ ਇੱਕ ਚੌਕ ਮਹਿਤਾ ਡੇਰੇ ਦਾ ਮੁਖੀ। ਤੇ ਜੇਕਰ ਇਹਨਾਂ ਨੇ ਇਸ ਗੱਲ ਦੀ ਮੁਆਫੀ ਨਾ ਮੰਗੀ ਤੇ ਇਹਨਾਂ ਨੂੰ ਫੌਜਦਾਰੀ ਮੁਕੱਦਮੇ ਵਿੱਚ ਜਿਹੜਾ ਹੈ ਉਹ ਅੜਿੰਗਿਆ ਜਾਏਗਾ। ਜੇ ਕੈਪਟਨ ਦੀ ਸਰਕਾਰ ਨਹੀਂ ਆਉਂਦੀ, ਜਿਹਦੀ ਕੋਈ ਐਸੀ ਉਮੀਦ ਨਹੀਂ ਵੀ ਨਾ ਆਵੇ, ਨਹੀਂ ਆਉਂਦੀ, ਤਾਂ ਬਹੁਤ ਸੂਬੇ ਪੰਜਾਬ ਤੋਂ ਬਾਹਰ ਦੇ ਹਨ ਜਿਨ੍ਹਾਂ ਵਿੱਚ ਜਿਹੜਾ ਇਹਨਾਂ ਤੇ ਫੌਜਦਾਰੀ ਮੁਕੱਦਮਾ ਚਲਾਇਆ ਜਾ ਸਕਦਾ ਹੈ। ਸੋ ਸੰਗਤ ਨੂੰ ਇਹਨਾਂ ਦੀ ਗੁੰਡਾਗਰਦੀ ਤੋਂ, ਧਾਰਮਿਕ ਗੁੰਡਾਗਰਦੀ ਤੋਂ, ਧਾਰਮਿਕ ਦਹਿਸ਼ਤਗਰਦੀ ਤੋਂ ਜਿਹੜਾ ਹੈ ਬਚ ਕੇ ਰਹਿਣਾ ਚਾਹੀਦਾ ਹੈ। ਝੂਠ ਦਾ ਪ੍ਰਚਾਰ ਕਰਦੇ ਹਨ, ਲੋਕਾਂ ਨੂੰ ਧਮਕੀਆਂ ਦਿੰਦੇ ਹਨ, ਲੋਕਾਂ ਨੂੰ ਡਰਾਉਂਦੇ ਹਨ, ਪਰ ਇਹਨਾਂ ਇਹ ਨਹੀਂ ਪਤਾ ਵੀ ਅੱਗੋਂ ਸ਼ੇਰ ਬੈਠੇ ਹਨ ਜਿਹੜੇ ਕਿ ਇਹਨਾਂ ਗਿੱਦੜਾਂ ਦੀਆਂ ਧਮਕੀਆਂ ਤੋਂ ਨਹੀਂ ਡਰਦੇ। ਇਹਨਾਂ ਦੀ ਛਬੀਲਾਂ ਦੀ ਗੁੰਡਾਗਰਦੀ ਜਿਹੜੀ ਹੈ ਭਾਈ ਰਣਜੀਤ ਸਿੰਘ ਤੇ ਇੱਕ ਵਾਰ ਤੇ ਚੱਲ ਗਈ, ਹੁਣ ਇਹ ਨਹੀਂ ਚੱਲ ਸਕੇਗੀ ਔਰ ਇਹਨਾਂ ਨੂੰ ਅਕਾਲ ਪੁਰਖ ਤਾਂ ਸਜ਼ਾ ਦੇਵੇਗਾ ਤੇ ਫੌਜਦਾਰੀ ਮੁਕੱਦਮੇ 'ਚ ਇਹ ਕੁਝ ਸਾਲ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਜ਼ਰੂਰ ਭੁਗਤਣਗੇ। ਸ਼ੁਕਰੀਆ।